ਕੋਈ ਜਾਨੈ ਕਵਨ ਈਹਾਂ ਜਗ ਮੀਤ। ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਭਾਈ, ਕੋਈ ਵਿਰਲਾ ਮਨੁੱਖ ਜਾਣਦਾ ਹੈ ਕਿ ਇੱਥੇ ਜਗਤ ਦੇ ਵਿੱਚ ਅਸਲੀ ਮਿੱਤਰ ਸਾਡਾ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੁਝੈ, ਤਾਂ ਕੀ ਨਿਰਮਲ ਰੀਤ। ਰਹਾਉ। ਜਿਸ ਮਨੁੱਖ ਦੇ ਉੱਤੇ ਪਰਮਾਤਮਾ ਦਇਆਵਾਨ ਹੁੰਦਾ ਹੈ, ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ। ਫਿਰ ਉਸ ਮਨੁੱਖ ਦੀ ਜੀਵਨ ਜੁਗਤ ਪਵਿੱਤਰ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ, ਜਿਹਤੇ ਅਕਾਲ ਪੁਰਖ ਵਾਹਿਗੁਰੂ ਦਇਆਵਾਨ ਹੋ ਗਿਆ, ਉਸ ਮਨੁੱਖ ਨੂੰ ਸਮਝ ਆ ਗਈ ਹੈ ਕਿ ਇਸ ਜਗਤ ਦੇ ਵਿੱਚ ਸਾਡਾ ਅਸਲੀ ਕੌਣ ਹੈ, ਮਿੱਤਰ ਕੌਣ ਹੈ। ਕਿਉਂਕਿ ਜਿੰਨਾ ਚਿਰ ਅਸੀਂ ਗੁਰੂ ਦੇ ਗਿਆਨ ਤੋਂ ਵਿਹੂਣੇ ਹਾਂ, ਸਾਡਾ ਮੋਹ ਕਿਹਦੇ ਨਾਲ ਹੈ? ਸੰਸਾਰ ਨਾਲ। ਮਿੱਤਰਤਾ ਕਿਹਦੇ ਨਾਲ ਹੈ? ਸੰਸਾਰ ਦੇ ਨਾਲ। ਸੰਸਾਰ ਦੀ ਮੋਹ ਮਾਇਆ ਦੇ ਨਾਲ। ਇਸ ਕਰਕੇ ਜਿਹਨੂੰ ਗਿਆਨ ਆ ਜਾਂਦਾ ਹੈ, ਫਿਰ ਸਮਝ ਆ ਜਾਂਦੀ ਹੈ, ਪਾਤਸ਼ਾਹ ਜੀ ਤੇ ਕਿਰਪਾ ਕਰਦੇ ਨੇ ਕਿ ਇਹ ਜਿੰਨਾ ਸੰਸਾਰ ਅਸੀਂ ਵੇਖ ਰਹੇ ਹਾਂ, ਸਾਰਾ ਹੀ ਨਾਸਵਾਨ ਹੈ, ਨਾਲ ਖੜਨ ਵਾਲਾ ਇੱਥੇ ਕੋਈ ਨਹੀਂ ਹੈ। ਗੁਰੂ ਜੀ ਨੇ ਬਖਸ਼ਿਸ਼ ਕੀਤੀ, ਗਿਆਨ ਦਿੱਤਾ ਕਿ ਭਾਈ ਤੇਰੇ ਨਾਲ ਜਾਣ ਵਾਲਾ ਇੱਥੋਂ ਕੁਝ ਨਹੀਂ ਹੈ, ਤੇਰਾ ਅਸਲੀ ਮਿੱਤਰ ਕੋਈ ਨਹੀਂ ਹੈ, ਅਸਲੀ ਮਿੱਤਰ ਕੋਈ ਹੋਰ ਹੈ। ਤੇ ਪਾਤਸ਼ਾਹ ਕਹਿੰਦੇ, ਜਿਹਨੂੰ ਇਹ ਸਮਝ ਆ ਗਈ, ਮਿੱਤਰ ਸੋਈ, ਪਾਤਸ਼ਾਹ ਕਹਿੰਦੇ ਉਹੀ ਮਿੱਤਰ ਹੈ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਦ। ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਲੇਖਾ ਮੰਗਿਆ ਜਾਣਾ ਹੈ, ਜਿਹੜੇ ਉੱਥੇ ਸਾਡੇ ਨਾਲ ਖੜੇ ਦਿਸਣਗੇ, ਅਸਲ ਮਿੱਤਰ ਉਹ ਨੇ। ਤੇ ਉੱਥੇ ਪਾਤਸ਼ਾਹ ਜੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਭਾਈ ਸੰਸਾਰ ਨੇ ਨਹੀਂ ਖੜਨਾ ਹੈ, ਸੰਸਾਰ ਦੇ ਰਿਸ਼ਤਿਆਂ ਨੇ ਨਹੀਂ ਖੜਨਾ ਹੈ। ਉੱਥੇ ਕੇਵਲ ਤੇ ਕੇਵਲ ਇੱਕ ਹੀ ਖੜੇਗਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਪਾਤਸ਼ਾਹ ਜੀ ਕਹਿੰਦੇ ਕੇਵਲ ਨਾਮ ਨੇ ਸਹਾਇਤਾ ਕਰਨੀ, ਨਾਮ ਤੇਰੇ ਨਾਲ ਖੜੇਗਾ। ਤੇ ਪਾਤਸ਼ਾਹ ਕਹਿੰਦੇ ਫਿਰ ਜਿਹੜੇ ਮਨੁੱਖ ਤੇ ਕਿਰਪਾ ਹੋਈ ਗੁਰੂ ਦੀ, ਗੁਰੂ ਨੇ ਆਪਣੇ ਚਰਨਾਂ ਦਾ ਪਿਆਰ ਬਖਸ਼ਿਆ ਹੈ, ਇਹ ਸੁਮੱਤ ਬਖਸ਼ੀ ਹੈ, ਗਿਆਨ ਬਖਸ਼ਿਆ ਹੈ, ਉਹਨੂੰ ਸਮਝ ਆਈ ਹੈ ਜੀਵਨ ਦੀ ਜੁਗਤ। ਤੇ ਜਿਹਨੂੰ ਇਹ ਜੀਵਨ ਦੀ ਜੁਗਤ ਸਮਝ ਆ ਗਈ, ਪਾਤਸ਼ਾਹ ਕਹਿੰਦੇ ਭਾਈ ਫਿਰ ਉਹਦਾ ਜੀਵਨ ਵੀ ਪਵਿੱਤਰ ਹੋ ਜਾਂਦਾ ਹੈ ਨਾਮ ਜਪਣ ਦੇ ਨਾਲ। ਕਿਉਂਕਿ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਪਾਤਸ਼ਾਹ ਕਹਿੰਦੇ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ ਮਨ ਨੂੰ।
ਹੁਣ ਇਹਨੂੰ ਤੂੰ ਧੋ ਸਕਦਾ ਹੈ ਕਿਉਂਕਿ ਤੈਨੂੰ ਸਮਾਂ ਮਿਲਿਆ, ਮਨੁੱਖਾ ਜਨਮ ਮਿਲਿਆ ਤੈਨੂੰ, ਇਸ ਮਨ ਨੂੰ ਤੂੰ ਧੋ ਸਕਦਾ ਹੈ, ਪਵਿੱਤਰ ਕਰ ਸਕਦਾ। ਧੋਤਾ ਕਿਵੇਂ ਜਾਏਗਾ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਪਵਿੱਤਰ ਹੋ ਸਕਦਾ ਹੈ ਨਾਮ ਜਪ ਕੇ, ਸਿਮਰਨ ਕਰਕੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ, ਜਿਹੜਾ ਵੀ ਮਨੁੱਖ ਗੁਰੂ ਨਾਲ ਜੁੜ ਜਾਂਦਾ ਹੈ, ਜਿਸ ਮਨੁੱਖ ਦੇ ਉੱਤੇ ਪਰਮਾਤਮਾ ਦਇਆਵਾਨ ਹੁੰਦਾ ਹੈ, ਉਹ ਮਨੁੱਖ ਨੂੰ ਇਹ ਸਮਝ ਆਉਂਦੀ ਹੈ ਕਿ ਇੱਥੇ ਸਾਡਾ ਅਸਲੀ ਮਿੱਤਰ ਕੌਣ ਹੈ, ਸਾਥ ਨਿਭਾਉਣ ਵਾਲਾ ਕੌਣ ਹੈ। ਤੇ ਜਿਹਨੂੰ ਪਾਤਸ਼ਾਹ ਕਹਿੰਦੇ ਇਹ ਸਮਝ ਆ ਗਈ, ਇਹ ਗਿਆਨ ਆ ਗਿਆ, ਉਹ ਜੀ ਆਪਣਾ ਜੀਵਨ ਦੀ ਜੋਤ ਨੂੰ ਪਵਿੱਤਰ ਕਰ ਲੈਂਦਾ ਹੈ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪਾਤਸ਼ਾਹ ਜੀ ਕਹਿੰਦੇ ਦੇਖ ਤਾਂ ਕਿੰਨੇ ਰਿਸ਼ਤੇ ਬਣਾਏ ਨੇ ਸੰਸਾਰ ਦੇ ਵਿੱਚ, ਕਿੰਨੇ ਤੇਰੇ ਰਿਸ਼ਤੇ ਬਣੇ। ਮਾਤ ਪਿਤਾ, ਮਾਤਾ ਪਿਤਾ, ਸੁੱਤ ਪੁੱਤਰ, ਬਨਤਾ ਇਸਤਰੀ ਤੇ ਬੰਧਪ ਰਿਸ਼ਤੇਦਾਰ, ਆਪਣੇ ਮਿੱਤਰ ਅਤੇ ਭਰਾ, ਕਿੰਨੇ ਰਿਸ਼ਤੇ ਬਣੇ ਤੇਰੇ ਸੰਸਾਰ ਦੇ ਵਿੱਚ। ਪਰ ਚੇਤੇ ਰੱਖੀਂ, ਪੂਰਬ ਜਨਮ ਕੇ ਮਿਲਹਿ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਪਾਤਸ਼ਾਹ ਕਹਿੰਦੇ ਸਾਰੇ ਤੇਰੇ ਪਹਿਲੇ ਜਨਮਾਂ ਦੇ ਸੰਜੋਗਾਂ ਕਰਕੇ ਇੱਥੇ ਆ ਕੇ ਮਿਲੇ ਨੇ। ਕਿਸੇ ਦੇ ਨਾਲ ਕੋਈ ਸੰਬੰਧ ਬਣਿਆ, ਕਿਸੇ ਦੇ ਨਾਲ ਕੋਈ ਸੰਬੰਧ ਬਣਿਆ, ਬਣਿਆ ਕਾਹਦੇ ਕਰਕੇ? ਸੰਜੋਗਾਂ ਕਰਕੇ। ਪਿਛਲੇ ਕੁਝ ਸੰਜੋਗਾਂ ਦੇ ਵਿੱਚ ਕਿਸੇ ਦਾ ਕੁਝ ਲੈਣਾ ਹੈ, ਕਿਸੇ ਤੋਂ ਕੁਝ ਦੇਣਾ ਹੈ। ਇਦਾਂ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਲੈਣ ਦੇਣ ਕਰਕੇ, ਸੰਜੋਗਾਂ ਕਰਕੇ, ਹਿਸਾਬ ਕਿਤਾਬ ਕਰਕੇ ਤੇਰੇ ਇਹ ਸੰਗੀ ਬਣੇ ਨੇ। ਕੋਈ ਮਾਂ, ਕੋਈ ਪਿਓ, ਕੋਈ ਘਰ ਵਾਲੀ, ਕੋਈ ਪੁੱਤਰ, ਕੋਈ ਮਿੱਤਰ, ਕੋਈ ਰਿਸ਼ਤੇਦਾਰ ਤੇ ਕੋਈ ਭਰਾ। ਇਹ ਸਾਰੇ ਪਾਤਸ਼ਾਹ ਕਹਿੰਦੇ ਤੇਰੇ ਸੰਜੋਗਾਂ ਕਰਕੇ ਮਿਲੇ ਨੇ। ਇਹਨਾਂ ਦੇ ਨਾਲ ਮੋਹ ਪਾਏਗਾ, ਸੰਸਾਰ ਦੇ ਵਿੱਚ ਫਿਰ ਦੁਬਾਰਾ ਭਟਕਦਾ ਰਹੇਗਾ। ਤੇ ਇਸ ਕਰਕੇ ਕਿਉਂਕਿ ਇਹਨਾਂ ਨੇ ਸਹਾਈ ਨਹੀਂ ਹੋਣਾ ਤੇਰੇ। ਅੰਤ ਹੈ ਕੋ ਨਾ ਸਹਾਈ। ਪਾਤਸ਼ਾਹ ਕਹਿੰਦੇ ਅਖੀਰ ਵੇਲੇ ਇਹਨਾਂ ਦੇ ਵਿੱਚੋਂ ਕੋਈ ਵੀ ਭਾਈ ਤੇਰਾ ਸਾਥੀ ਨਹੀਂ ਬਣਦਾ ਹੈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹੇ ਭਾਈ, ਮੋਤੀਆਂ ਦੀਆਂ ਮਾਲਾਂ, ਸੋਨੇ ਲਾਲ ਹੀਰੇ, ਮਨ ਨੂੰ ਖੁਸ਼ ਕਰਨ ਵਾਲੀ ਮਾਇਆ ਹੈ। ਭਾਵੇਂ ਕੋਈ ਮੋਤੀਆਂ, ਸੱਚੇ ਮੋਤੀਆਂ ਦੀ ਮਾਲਾ ਕੋਈ ਗਲ ਚ ਪਾਉਂਦਾ ਹੈ, ਕੋਈ ਸੋਨੇ ਲਾਲ ਹੀਰਿਆਂ ਦੇ ਨਾਲ ਪ੍ਰੇਮ ਕਰਦਾ ਹੈ। ਪਾਤਸ਼ਾਹ ਕਹਿੰਦੇ ਮਨੋਰੰਜਨ ਹੈ ਇੱਕ।
ਮਨ ਨੂੰ ਖੁਸ਼ ਕਰਨ ਵਾਲੀ ਮਾਇਆ ਹੈ। ਹਾਂ ਹਾਂ ਕਰਤ ਬਿਹਾਨੀ ਅਵਤ ਹੈ, ਤਾਂ ਮਹਿ ਸੰਤੋਖ ਨ ਪਾਇਆ। ਪਾਤਸ਼ਾਹ ਕਹਿੰਦੇ ਇਹਨਾਂ ਦੇ ਵਿੱਚ ਲੱਗਿਆਂ ਸਾਰੀ ਉਮਰ ਹਾਏ ਹਾਏ ਕਰਦਿਆਂ ਦੀ ਗੁਜ਼ਰ ਜਾਂਦੀ ਹੈ। ਹਾਏ ਆਹ ਵੀ ਚਾਹੀਦਾ ਹੈ, ਹਾਏ ਉਹ ਵੀ ਚਾਹੀਦਾ ਹੈ, ਆਹ ਮਾਇਆ ਚਾਹੀਦੀ ਹੈ, ਧਨ ਚਾਹੀਦਾ ਹੈ, ਸੋਨਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ ਹਾਏ ਹਾਏ ਕਰਦਿਆਂ ਦੀ ਗੁਜ਼ਰ ਜਾਂਦੀ ਹੈ, ਪਰ ਇਹ ਮਨ ਨਹੀਂ ਰੱਜਦਾ ਹੈ। ਸਹਸ ਖੱਟੇ ਲੱਖ ਕਉ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖਪ ਖਪ ਮਰੈ। ਪਾਤਸ਼ਾਹ ਕਹਿੰਦੇ ਰੱਜਦਾ ਹੀ ਨਹੀਂ ਕਦੇ ਮਨ, ਖੱਪ ਖੱਪ ਕੇ ਮਰਦਾ ਮਨੁੱਖ ਸਾਰੀ ਉਮਰ। ਮਾਇਆ ਇਕੱਠੀ ਕਰ ਲਵਾਂ, ਮੈਂ ਮਕਾਨ ਬਣਾ ਲਵਾਂ ਸੋਹਣਾ, ਮੈਂ ਗੱਡੀ ਲੈ ਲਵਾਂ ਸੋਹਣੀ। ਇੱਕ ਚੀਜ਼ ਦੀ ਪੂਰਤੀ ਹੁੰਦੀ ਹੈ, ਦੂਸਰੀ ਦੀ ਪਿਆਸ ਮਨ ਦੇ ਵਿੱਚ ਜਾਗ ਜਾਂਦੀ ਹੈ, ਉਹ ਮਨ ਦੂਸਰੀ ਦੇ ਵੱਲ ਨੂੰ ਤੋੜ ਲੈਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਦੇ ਵਿੱਚ ਲੱਗਿਆਂ ਭਾਵੇਂ ਸੋਨਾ ਹੋਵੇ, ਹੀਰੇ ਲਾਲ ਹੋਣ, ਇਹਨਾਂ ਸਾਰਿਆਂ ਦੇ ਵਿੱਚ ਲੱਗਿਆਂ ਪਾਤਸ਼ਾਹ ਜੀ ਕਹਿੰਦੇ ਮਨ ਨੇ ਕਦੇ ਤ੍ਰਿਪਤੀ ਹਾਸਲ ਨਹੀਂ ਕੀਤੀ ਹੈ, ਮਨ ਨੂੰ ਕਦੇ ਰੱਜ ਨਹੀਂ ਆਇਆ ਹੈ। ਹਾਏ ਹਾਏ ਕਰਦਿਆਂ ਹੀ ਆਪਣੀ ਉਮਰ ਗੁਜ਼ਾਰ ਲੈਂਦਾ ਹੈ। ਹਸਤ ਰਥ ਅਸਵ ਪਵਨ ਤੇਜ, ਧਣੀ ਭੂਮਨ ਚਤੁਰੰਗਾ। ਭਾਈ ਹਾਥੀ, ਰਥ, ਹਵਾ ਦੇ ਵੇਗ ਵਰਗੇ ਤੇਜ਼ ਚੱਲਣ ਵਾਲੇ ਘੋੜੇ ਹੋਣ, ਧਨਾਢ ਹੋਵੇ, ਜ਼ਮੀਨ ਦਾ ਮਾਲਕ ਹੋਵੇ, ਚਾਰ ਕਿਸਮ ਦੀ ਫੌਜ ਦਾ ਮਾਲਕ ਹੋਵੇ, ਸੰਗ ਨਾ ਚਾਲਿਓ ਇਨ ਮਹਿ ਕਛੂਐ, ਊਠ ਸਿਧਾਇਓ ਨੰਗਾ। ਪਾਤਸ਼ਾਹ ਕਹਿੰਦੇ ਇਹਨਾਂ ਵਿੱਚੋਂ ਵੀ ਕੋਈ ਚੀਜ਼ ਤੇਰੇ ਨਾਲ ਨਹੀਂ ਜਾਂਦੀ ਹੈ। ਜਿੰਨੀਆਂ ਮਰਜ਼ੀ ਸੰਸਾਰ ਦੇ ਉੱਪਰ ਤੇਰੇ ਕੋਲ ਸਾਰੀਆਂ ਚੀਜ਼ਾਂ ਹੋਣ, ਹਾਥੀ ਹੋਣ, ਘੋੜੇ ਹੋਣ ਬੜੀ ਤੇਜ਼ ਚੱਲਣ ਵਾਲੇ, ਭੂਮ ਦਾ ਤੂੰ ਚੰਗੀ ਤੇਰੇ ਲਵੇ ਜ਼ਮੀਨ ਹੋਵੇ, ਪਾਤਸ਼ਾਹ ਕਹਿੰਦੇ ਨੇ ਫੌਜ ਹੋਵੇ, ਪਰ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਨਾਲ ਜਾਣ ਵਾਲੀ ਨਹੀਂ ਹੈ। ਇਹਨਾਂ ਦਾ ਮਾਲਕ ਮਨੁੱਖ ਇੱਥੋਂ ਨੰਗਾ ਹੀ ਉੱਠ ਕੇ ਤੁਰ ਪੈਂਦਾ ਹੈ। ਨਾਂਗੇ ਆਵਣ, ਨਾਂਗੇ ਜਾਣਾ, ਕੋਇ ਨਾ ਰਹੈ ਰਾਜਾ ਰਾਣਾ। ਪਾਤਸ਼ਾਹ ਕਹਿੰਦੇ ਜਿੱਡਾ ਮਰਜ਼ੀ ਕੋਈ ਧਨਾਢ ਹੈ, ਨਾ ਤਾਂ ਸਤਿਗੁਰ ਪਾਤਸ਼ਾਹ ਕਹਿੰਦੇ ਕੁਝ ਲੈ ਕੇ, ਕੋਈ ਤਨ ਤੇ ਬਸਤਰ ਵਗੈਰਾ ਲੈ ਕੇ ਆਇਆ ਸੀ, ਨਾ ਇਹਨੇ ਲੈ ਕੇ ਜਾਣਾ, ਨੰਗਾ ਹੀ ਆਇਆ ਸੀ, ਨੰਗੇ ਹੀ ਇੱਥੋਂ ਸੰਸਾਰ ਤੋਂ ਤੁਰ ਜਾਣਾ ਹੈ, ਨੰਗਾ ਹੀ ਉੱਠ ਕੇ ਤੁਰ ਪੈਂਦਾ ਹੈ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ।
ਸਾਹਿਬ ਜੀ ਕਹਿੰਦੇ, ਜਿਹੜੇ ਭਾਈ ਪਰਮਾਤਮਾ ਦੇ ਸੰਤ ਜਨ, ਪਰਮਾਤਮਾ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਸੰਗਤ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਨੁੱਖ ਨੂੰ ਗੁਰੂ ਦੀ ਸੰਗਤ ਕਰਨੀ ਚਾਹੀਦੀ ਹੈ, ਗੁਰੂ ਦੀ ਸੰਗਤ ਵਿੱਚ ਬੈਠਣਾ ਚਾਹੀਦਾ ਹੈ। ਗੁਰੂ ਦੀ ਸੰਗਤ ਵਿੱਚ ਬੈਠ ਕੇ, ਪਰਮਾਤਮਾ ਦੇ ਸੰਤ ਜਨਾਂ ਦੀ ਸੰਗਤ ਵਿੱਚ ਬੈਠ ਕੇ, ਜਿਹੜੇ ਨਾਮ ਦੀ ਗੱਲ ਕਰਦੇ ਨੇ, ਜਿਹੜੇ ਨਾਮ ਨਾਲ ਜੋੜਦੇ ਨੇ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਸਤਿਗੁਰੂ ਜੀ ਕਹਿੰਦੇ ਸਿਰਫ ਤੇ ਸਿਰਫ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਪਾਤਸ਼ਾਹ ਕਹਿੰਦੇ, ਜਿਹੜਾ ਵੀ ਮਨੁੱਖ ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਹਰੀ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਹੈ ਭਾਈ, ਤੇ ਵੱਡਿਆਂ ਦੀ ਮੋਹਰ ਲਾ ਕੇ ਬਚਨ ਕੀਤਾ ਹੈ, ਨਾਨਕ, ਅਜਿਹਾ ਕਰਨ ਦੇ ਨਾਲ ਇਸ ਲੋਕ ਦੇ ਵਿੱਚ ਵੀ ਸੁੱਖ ਮਿਲਦਾ ਹੈ ਮਨੁੱਖ ਨੂੰ, ਕਿਉਂਕਿ ਦੁਖੀ ਅਸੀਂ ਇਸ ਕਰਕੇ ਨਹੀਂ ਹਾਂ। ਸਤਿਗੁਰ ਪਾਤਸ਼ਾਹ ਕਹਿੰਦੇ ਵੀ ਤਨ ਨੂੰ ਕੋਈ ਦੁੱਖ ਲੱਗਿਆ, ਜ਼ਿਆਦਾ ਦੁਖੀ ਸਾਨੂੰ ਇਹ ਜਿਹੜੇ ਸੰਸਾਰ ਦੀ ਮੋਹ ਮਾਇਆ ਹੈ, ਇਹਨੇ ਦੁਖੀ ਕੀਤਾ ਹੋਇਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਇਹ ਲੋਕ ਦੇ ਵਿੱਚ ਵੀ ਤੈਨੂੰ ਸੁੱਖ ਮਿਲਦਾ ਹੈ, ਪਰਲੋਕ ਦੇ ਵਿੱਚ ਵੀ ਇਨਸਾਨ ਫਿਰ ਸੁਰਖਰੂ ਹੋ ਕੇ ਜਾਂਦਾ ਹੈ। ਪਰ ਇਹ ਦਾਤ ਮਿਲਦੀ ਕਿੱਥੋਂ ਹੈ? ਸੰਤ ਜਨਾਂ ਦੀ ਸੰਗਤ ਵਿੱਚੋਂ। ਸੰਗ ਸੰਤਨ ਕੈ ਪਾਈਐ। ਪਾਤਸ਼ਾਹ ਕਹਿੰਦੇ, ਹਰੀ ਦੇ ਪਿਆਰੇ ਜਿਹੜੇ ਨਾਮ ਆਪ ਜਪਦੇ ਨੇ, ਆਪ ਜਪੈ ਅਵਰੈ ਨਾਮ ਜਪਾਵੈ। ਜਿਹੜੇ ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਜਪਾਉਂਦੇ ਨੇ, ਉਹਨਾਂ ਦੀ ਸੰਗਤ ਦੇ ਵਿੱਚੋਂ ਪਾਤਸ਼ਾਹ ਕਹਿੰਦੇ ਭਾਈ ਇਹ ਦਾਤ ਮਿਲਦੀ ਹੈ। ਇਹ ਦਾਤ ਜਿਹੜਾ ਵੀ ਮਨੁੱਖ ਹਾਸਲ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਨਾਮ ਜਪਦਾ ਹੈ, ਨਾਨਕ ਈਹਾ ਸੁਖ, ਇੱਥੇ ਵੀ ਸੁੱਖ, ਆਗੈ ਮੁਖ ਉਜਲ, ਅੱਗੇ ਵੀ ਪਾਤਸ਼ਾਹ ਕਹਿੰਦੇ ਸੁਰਖਰੂ ਹੋ ਕੇ ਜਾਏਗਾ, ਆਪਣਾ ਮੁਖ ਉਜਲਾ ਲੈ ਕੇ ਜਾਏਗਾ। ਸੰਗ ਸੰਤਨ ਕੈ ਪਾਈਐ। ਇਹ ਦਾਤ ਸੰਤਾਂ ਦੀ ਸੰਗਤ ਵਿੱਚੋਂ, ਗੁਰੂ ਦੀ ਸੰਗਤ ਵਿੱਚੋਂ ਪ੍ਰਾਪਤ ਹੁੰਦੀ ਹੈ। ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਨਾਮ ਜਪਣ ਵਾਲਿਆਂ ਦੀ ਸੰਗਤ ਕਰਦੇ ਨੇ, ਪਾਤਸ਼ਾਹ ਕਹਿੰਦੇ ਉਹ ਸੰਸਾਰ ਦੇ ਵਿੱਚੋਂ ਸੁਰਖਰੂ ਹੋ ਕੇ ਜਾਂਦੇ ਨੇ, ਉਹਨਾਂ ਨੂੰ ਫਿਰ ਕੋਈ ਮਾਇਆ ਦਾ ਲੇਪ ਨਹੀਂ ਲੱਗਦਾ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਕੇ, ਨਾਮ ਜਪ ਕੇ, ਕਿਉਂਕਿ ਨਾਮ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਤੇਰਾ ਛੁਟਕਾਰਾ ਹੈ ਹੀ ਨਹੀਂ। ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ।